ਭੁੱਖ ਦੀ ਆਵਾਜ਼। ਮੈਂ ਭੁੱਖ ਹਾਂ। ਮੇਰੀ ਆਵਾਜ਼ ਖਾਲੀ ਪੇਟ ਦੀਆਂ ਅੰਦਰਲੀਆਂ ਚੀਕਾਂ ਹਨ, ਜੋ ਕਿਸੇ ਨੂੰ ਸੁਣਾਈ ਨਹੀਂ ਦਿੰਦੀਆਂ, ਪਰ ਜਿਸਨੂੰ ਮਹਿਸੂਸ ਕਰੇ, ਉਸ ਲਈ ਦੁਨੀਆ ਦਾ ਸਭ ਤੋਂ ਵੱਡਾ ਦਰਦ ਬਣ ਜਾਂਦੀਆਂ। ਮੈਂ ਉਹ ਅਵਾਜ਼ ਹਾਂ ਜੋ ਬੱਚੇ ਦੀਆਂ ਅੱਖਾਂ ਵਿੱਚੋਂ ਹੰਝੂ ਬਣ ਕੇ ਡੁੱਲ੍ਹਦੀ ਹੈ, ਮਾਂ ਦੇ ਸੀਨੇ ਵਿੱਚੋਂ ਤੜਪ ਬਣ ਕੇ ਨਿਕਲਦੀ ਹੈ ਅਤੇ ਗਰੀਬ ਦੇ ਘਰ ਦੇ ਚੁੱਲ੍ਹੇ ਦੀ ਖਾਮੋਸ਼ੀ ਵਿੱਚੋਂ ਬੋਲਦੀ ਹੈ। ਮੈਂ ਰੋਟੀ ਦੀ ਖੁਸ਼ਬੂ ਦੇ ਨਾਲ ਮਨੁੱਖ ਦੇ ਦਿਲ ਨੂੰ ਬੇਚੈਨ ਕਰ ਦਿੰਦੀ ਹਾਂ। ਮੈਂ ਹਰ ਇੱਕ ਦੌਲਤਮੰਦ ਦੀ ਤਿਜੋਰੀ ਵਿੱਚੋਂ ਪੁੱਛਦੀ ਹਾਂ, ਤੇਰੇ ਕੋਲ ਸਭ ਕੁਝ ਹੈ, ਪਰ ਕੀ ਤੂੰ ਕਿਸੇ ਭੁੱਖੇ ਨੂੰ ਖਾਣਾ ਦਿੱਤਾ? ਮੈਂ ਉਹ ਅਵਾਜ਼ ਹਾਂ ਜਿਸਨੂੰ ਕੋਈ ਖਰੀਦ ਨਹੀਂ ਸਕਦਾ, ਨਾ ਹੀ ਕੋਈ ਚੁੱਪ ਕਰਾ ਸਕਦਾ। ਮੈਂ ਮਨੁੱਖ ਨੂੰ ਝੁਕਾ ਦਿੰਦੀ ਹਾਂ, ਉਸਨੂੰ ਰੱਬ ਯਾਦ ਕਰਵਾ ਦਿੰਦੀ ਹਾਂ। ਜਦੋਂ ਮੇਰੀ ਆਵਾਜ਼ ਉੱਠਦੀ ਹੈ, ਤਾਂ ਰਾਜੇ ਵੀ ਆਪਣੀ ਰਿਆਸਤ ਭੁੱਲ ਜਾਂਦੇ ਨੇ ਤੇ ਫ਼ਕੀਰ ਵੀ ਆਪਣੀ ਦੁਨੀਆ ਤੋਂ ਉੱਠ ਕੇ ਰੱਬ ਨਾਲ ਮਿਲਾਪ ਲੱਗਣ ਲੱਗ ਪੈਂਦੇ ਨੇ। ਮੈਂ ਭੁੱਖ ਹਾਂ ਤੇ ਮੇਰੀ ਆਵਾਜ਼ ਹੀ ਸਭ ਤੋਂ ਵੱਡੀ ਸੱਚਾਈ ਹੈ। ਮੈਂ ਭੁੱਖ ਹਾਂ, ਇਹ ਮੇਰੀ ਆਵਾਜ਼ ਹੈ।